ਸਕੱਤਰ ਰਾਹੁਲ ਗਾਂਧੀ ਨੇ ਭਾਜਪਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵੋਟ ਚੋਰੀ ਤੇ ਈਵੀਐਮ ਹੇਰਾਫੇਰੀ ਦੇ ਦੋਸ਼ ਲਗਾਏ। ਗੁਰਦਾਸਪੁਰ ਤੋਂ ਕਾਂਗਰਸ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਇਸ ਵਿਰੋਧ ਵਿੱਚ ਕੈਂਡਲ ਮਾਰਚ ਕੱਢਿਆ। ਰੰਧਾਵਾ ਦਾ ਕਹਿਣਾ ਹੈ ਕਿ ਵੋਟਰ ਸੂਚੀ ਵਿੱਚ ਕਈ ਲੋਕਾਂ ਦੀਆਂ ਵੋਟਾਂ ਝੂਠ ਮਾਰੇ ਹੋਏ ਦੱਸ ਕੇ ਕੱਟੀਆਂ ਗਈਆਂ। ਕਾਂਗਰਸ ਨੇ 17 ਤਰੀਕ ਨੂੰ ਵੱਡੀ ਜਾਗਰੂਕਤਾ ਮੁਹਿੰਮ ਸ਼ੁਰੂ ਕਰਨ ਦਾ ਐਲਾਨ ਕੀਤਾ।
ਪੂਰੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਕਮਿਸ਼ਨ ਇਸ ਗਵਰਨਮੈਂਟ ਦਾ, ਬੀਜੇਪੀ ਗਵਰਨਮੈਂਟ ਦਾ ਇੱਕ ਹੱਥ ਠੋਕਾ ਬਣ ਕੇ ਚੱਲ ਰਿਹਾ। ਸਾਡੀ ਪਾਰਟੀ ਔਰ ਜਿੰਨੇ ਅਸੀਂ ਅਲਾਇੰਸ ਆ, ਸਾਰੀਆਂ ਹੀ ਪਾਰਟੀਆਂ ਉਦੋਂ 300 ਐਮਪੀ ਜਿਹੜੇ ਸੀਗੇ, ਉਹ ਇਲੈਕਸ਼ਨ ਕਮਿਸ਼ਨ ਨੂੰ ਮਿਲਣ ਲਈ ਗਏ। ਔਰ ਪਹਿਲੀ ਵਾਰੀ ਹੋਇਆ ਹਿਸਟਰੀ ਦੇ ਵਿੱਚ ਕਿ ਜਿਹੜੇ ਕਾਨੂੰਨ ਬਣਾਉਣ ਵਾਲੇ, ਕਾਨੂੰਨ ਘਾੜੇ, ਜਿਨ੍ਹਾਂ ਨੂੰ ਆਪਾਂ ਲਾਅ ਮੇਕਰ ਕਹਿੰਦੇ, ਐਮਪੀ ਜਾਂ ਐਮਐਲਏ, ਉਹਨਾਂ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਜਾਵੇ ਔਰ ਉਹਨਾਂ ਐਮਪੀ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹ ਅੰਗਰੇਜ਼ਾਂ ਨਾਲੋਂ ਵੀ ਮਾੜੀ ਸਰਕਾਰ ਆ। ਉਹਦੇ 'ਚ ਇੱਕੋ ਹੀ ਮੰਗ ਸਾਡੀ ਹੈ ਕਿ ਸਾਨੂੰ ਇਲੈਕਟ੍ਰੋਨਿਕ ਜਿਹੜੀਆਂ ਲਿਸਟਾਂ ਨੇ, ਆਨਲਾਈਨ ਲਿਸਟਾਂ ਨੇ, ਉਹ ਵੀ ਇਲੈਕਸ਼ਨ ਕਮਿਸ਼ਨ ਨੇ ਬੰਦ ਕਰ ਦਿੱਤੀਆਂ। ਜੇ ਤੇ ਕਾਂਗਰਸੀ ਜਾਂ ਉਹਨਾਂ ਦੇ ਆਪੋਜੀਸ਼ਨ ਜਿਹੜੀ ਆ ਬੀਜੇਪੀ ਦੀ, ਉਹ ਲਿਸਟਾਂ ਮੰਗਣ ਤੇ ਕਹਿੰਦੇ ਨਹੀਂ, ਤੇ ਜੇ ਅਨੁਰਾਗ ਠਾਕੁਰ ਇੱਕ ਦਿਨ ਚ ਨਹੀਂ, 2 ਘੰਟਿਆਂ 'ਚ 6 ਕੰਸਟੀਚੁਐਂਸੀ ਦੀਆਂ ਜਿਹੜੀਆਂ ਲਿਸਟਾਂ ਉਹ ਲੈ ਕੇ ਉੱਥੇ ਖੜਾ ਹੋ ਜਾਂਦਾ। ਇਹ ਜਿਹੜੀਆਂ ਚੀਜ਼ਾਂ ਨੇ, ਇਲੈਕਸ਼ਨ ਕਮਿਸ਼ਨ ਨੇ ਇੱਕ ਸਾਬਤ ਕਰ ਦਿੱਤਾ ਕਿ ਜਿਹੜੀ ਰੂਲਿੰਗ ਪਾਰਟੀ ਆ ਉਹਦੇ ਲਈ ਸਭ ਕੁਝ ਆ, ਜਿਹੜੇ ਆਪੋਜੀਸ਼ਨ ਵਾਲੇ ਉਹਨਾਂ ਦੀਆਂ ਵੋਟਾਂ ਵੀ ਕੱਟਾਂਗੇ ਤੇ ਉਹਨਾਂ ਦੇ ਅਗੇਂਸਟ ਵੋਟਾਂ ਵੀ ਪਵਾਵਾਂਗੇ। ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਲੋਕਾਂ ਦੀ ਚੁਣੀ ਹੋਈ ਨਹੀਂ। ਪਹਿਲਾਂ ਇਹ ਹੁੰਦਾ ਸੀ ਕਿ ਵੋਟਰ ਜਿਹੜੇ ਨੇ ਉਹ ਸਰਕਾਰਾਂ ਚੁਣਦੇ ਸੀ। ਇਹ ਬੀਜੇਪੀ ਨੇ ਆ ਕੇ ਇਹ ਸਾਬਤ ਕਰ ਦਿੱਤਾ ਕਿ ਵੋਟਰਾਂ ਨੂੰ ਹੁਣ ਬੀਜੇਪੀ ਚੁਣੇਗੀ ਕਿ ਕਿਹੜਾ ਵੋਟਰ ਜਿਹੜਾ ਵੋਟ ਪਾ ਸਕਦਾ ਤੇ ਕਿਹੜਾ ਵੋਟਰ ਨਹੀਂ ਪਾ ਸਕਦਾ। ਇਹਦੇ ਲਈ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ 17 ਤਰੀਕ ਤੋਂ ਰਾਹੁਲ ਗਾਂਧੀ, ਜਿੱਥੇ ਸਭ ਤੋਂ ਵੱਧ ਬਿਹਾਰ ਦੇ ਵਿੱਚ ਵੋਟਾਂ ਕੱਟੀਆਂ ਗਈਆਂ ਨੇ, ਉੱਥੋਂ ਪੈਦਲ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਔਰ ਇਹ ਪੂਰੇ 2 ਮਹੀਨੇ ਕੰਮ ਚੱਲਦਾ ਰਹੇਗਾ। ਔਰ ਸਰਕਾਰ ਦੇ, ਇਲੈਕਸ਼ਨ ਕਮਿਸ਼ਨ ਦੇ ਖਾਸ ਕਰਕੇ ਕੰਨ ਖੋਲ੍ਹਣੇ ਪੈਣਗੇ ਕਿ ਤੁਸੀਂ ਜੋ ਕਰ ਰਹੇ ਹੋ ਗਲਤ ਕਰ ਰਹੇ ਹੋ। ਤੁਸੀਂ ਇੱਕ ਸੰਵਿਧਾਨਕ ਕਨਸਟੀਟਿਊਸ਼ਨਲ ਬਾਡੀ ਹੋ, ਇਹਨੂੰ ਤੁਸੀਂ ਕਨਸਟੀਟਿਊਸ਼ਨਲ ਬਾਡੀ ਦਾ ਕੰਮ ਹੈ ਕਿ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਬਚਾਉਣਾ, ਪਰ ਇਹ ਉਹਨਾਂ ਦੇ ਨਾਲ ਭਾਈਵਾਲੀ ਕਰਕੇ ਇਹ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਖਤਮ ਕਰਨਾ ਚਾਹੁੰਦੇ ਨੇ। ਕਾਂਗਰਸ ਇਹ ਕਦੀ ਵੀ ਖਤਮ ਨਹੀਂ ਹੋਣ ਦੇਗੀ।
ਰੰਧਾਵਾ ਸਾਹਿਬ, ਇਹ ਸਪੈਸੀਫਿਕ ਕਿਸੇ ਕਾਰਜਕਾਲ ਦੀ ਜਿੱਦਾਂ 14, 19 ਜਾਂ 24 ਦੀ ਹੈ ਜਾਂ ਸਾਰਿਆਂ 'ਚ ਹੇਰਾਫੇਰੀ ਹੋਈ ਹੈ?
ਦੇਖੋ ਜੀ, ਜਿਹੜੀ ਇਲੈਕਸ਼ਨ ਪਾਰਲੀਮੈਂਟ ਦੀ ਹੋਈ ਆ, ਅਸੀਂ ਉਦੋਂ ਦੀਆਂ ਹੀ ਇਹਨਾਂ ਕੋਲ ਲਿਸਟਾਂ ਮੰਗ ਰਹੇ ਹਾਂ ਕਿ ਸਾਨੂੰ ਲਿਸਟਾਂ ਦਿਓ। ਔਰ ਤੁਸੀਂ ਕੱਲ੍ਹ ਦੇਖਿਆ ਹੋਵੇਗਾ ਕਿ ਰਾਹੁਲ ਗਾਂਧੀ ਹੋਣੀ ਬਿਹਾਰ ਦੇ ਜਿਹੜੇ ਵੋਟਰ ਬੈਠੇ ਨੇ ਉਹਨਾਂ ਦੇ ਕੋਲ, ਉਹ ਜਿੰਦੇ ਵੋਟਰ ਉਹਨਾਂ ਕੋਲ ਚਾਹ ਪੀ ਰਹੇ ਨੇ ਤੇ ਉਹਨਾਂ ਨੂੰ ਮਰਿਆ ਦਿਖਾਇਆ ਗਿਆ। ਇਸੇ ਤਰ੍ਹਾਂ ਬਿਹਾਰ ਦੇ ਵਿੱਚ, ਇਸੇ ਤਰ੍ਹਾਂ ਹੀ ਉਹਨਾਂ ਮਹਾਰਾਸ਼ਟਰ 'ਚ ਕੀਤਾ। ਇਹ ਜਿਹੜੀਆਂ ਚੀਜ਼ਾਂ ਉਹਦੇ 'ਚ ਅਸੀਂ ਲੈ ਕੇ ਤੁਰੇ ਕਿ ਸਾਨੂੰ ਲਿਸਟਾਂ ਦਿਓ, ਅਸੀਂ ਪ੍ਰੂਵ ਕਰਾਂਗੇ। ਇੱਕ ਇੱਕ ਘਰ ਦੇ ਵਿੱਚ ਇੱਕ ਕਮਰੇ ਦਾ ਘਰ ਹੋਵੇ, ਇੱਕ ਕਮਰਾ ਹੋਵੇ, ਉਹ ਜੇ 124 ਵੋਟਾਂ ਬਣ ਜਾਣ, ਕੀ ਇਹ ਡੈਮੋਕ੍ਰੇਸੀ ਨੂੰ ਬਚਾਉਣ ਵਾਲੀ ਕਿ ਡੈਮੋਕ੍ਰੇਸੀ ਖਤਮ ਕਰਨ ਵਾਲੀ ਗੱਲ ਆ? ਇਹ ਚੀਜ਼ ਅਸੀਂ ਲੈ ਕੇ ਜਾਣਾ। ਮੈਂ ਖਾਸ ਕਰਕੇ ਪੰਜਾਬ ਵਾਲਿਓ, ਸਾਡੀਆਂ ਵੀ ਇਲੈਕਸ਼ਨ ਆਉਣ ਵਾਲੀਆਂ ਨੇ, ਇਹ ਆਇਡੈਂਟੀਫਾਈ ਕਰਦੇ ਨੇ ਕਿ ਕਿਹੜਾ ਕਾਂਗਰਸੀ ਦਾ ਘਰ ਆ, ਉਹਦੀ ਵੋਟ ਕੱਟ ਦਿੱਤੀ ਜਾਏ। ਇਹ ਵਰਕਰਾਂ ਨੂੰ ਵੀ ਚਾਹੀਦਾ ਕਿ ਆਪਣੇ ਆਪਣੇ ਪਿੰਡਾਂ ਦੀਆਂ ਵੋਟਰ ਲਿਸਟਾਂ ਹੁਣੇ ਕਢਾ ਲਓ। ਹੋਰ ਮਹੀਨੇ ਨੂੰ ਇਹਨਾਂ ਨੇ, ਇਲੈਕਸ਼ਨ ਕਮਿਸ਼ਨ ਨੇ ਪੰਜਾਬ ਦੀਆਂ ਵੋਟਰ ਲਿਸਟਾਂ ਵੀ ਜਿਹੜੀਆਂ ਨੇ ਆਨਲਾਈਨ ਜਿਹੜੀਆਂ ਨੇ ਉਹ ਬੰਦ ਕਰ ਦੇਣੀਆਂ ਤੇ ਸਾਨੂੰ ਉਹ ਵੀ ਨਹੀਂ ਮਿਲਦੀਆਂ। ਇਹ ਕਰਕੇ ਸਾਰੇ ਤਗੜੇ ਹੋ ਕੇ ਇਸ ਧੱਕੇਸ਼ਾਹੀ ਦਾ, ਇਹ ਨਾਦਰਸ਼ਾਹੀ ਦਾ ਜਵਾਬ ਸਾਨੂੰ ਇਕੱਠੇ ਦੇਣਾ ਪਏਗਾ।
ਕਾਂਗਰਸ ਦੇ ਕੌਮੀ ਜਨਰਲ ਸਕੱਤਰ ਰਾਹੁਲ ਗਾਂਧੀ ਨੇ ਭਾਜਪਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵੋਟ ਚੋਰੀ ਤੇ ਈਵੀਐਮ ਹੇਰਾਫੇਰੀ ਦੇ ਦੋਸ਼ ਲਗਾਏ। ਗੁਰਦਾਸਪੁਰ ਤੋਂ ਕਾਂਗਰਸ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਇਸ ਵਿਰੋਧ ਵਿੱਚ ਕੈਂਡਲ ਮਾਰਚ ਕੱਢਿਆ। ਰੰਧਾਵਾ ਦਾ ਕਹਿਣਾ ਹੈ ਕਿ ਵੋਟਰ ਸੂਚੀ ਵਿੱਚ ਕਈ ਲੋਕਾਂ ਦੀਆਂ ਵੋਟਾਂ ਝੂਠ ਮਾਰੇ ਹੋਏ ਦੱਸ ਕੇ ਕੱਟੀਆਂ ਗਈਆਂ। ਕਾਂਗਰਸ ਨੇ 17 ਤਰੀਕ ਨੂੰ ਵੱਡੀ ਜਾਗਰੂਕਤਾ ਮੁਹਿੰਮ ਸ਼ੁਰੂ ਕਰਨ ਦਾ ਐਲਾਨ ਕੀਤਾ।
ਪੂਰੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਕਮਿਸ਼ਨ ਇਸ ਗਵਰਨਮੈਂਟ ਦਾ, ਬੀਜੇਪੀ ਗਵਰਨਮੈਂਟ ਦਾ ਇੱਕ ਹੱਥ ਠੋਕਾ ਬਣ ਕੇ ਚੱਲ ਰਿਹਾ। ਸਾਡੀ ਪਾਰਟੀ ਔਰ ਜਿੰਨੇ ਅਸੀਂ ਅਲਾਇੰਸ ਆ, ਸਾਰੀਆਂ ਹੀ ਪਾਰਟੀਆਂ ਉਦੋਂ 300 ਐਮਪੀ ਜਿਹੜੇ ਸੀਗੇ ਉਹ ਇਲੈਕਸ਼ਨ ਕਮਿਸ਼ਨ ਨੂੰ ਮਿਲਣ ਲਈ ਗਏ। ਔਰ ਪਹਿਲੀ ਵਾਰੀ ਹੋਇਆ ਹਿਸਟਰੀ ਦੇ ਵਿੱਚ ਕਿ ਜਿਹੜੇ ਕਾਨੂੰਨ ਬਣਾਉਣ ਵਾਲੇ, ਕਾਨੂੰਨ ਘਾੜੇ, ਜਿਨ੍ਹਾਂ ਨੂੰ ਆਪਾਂ ਲਾਅ ਮੇਕਰ ਕਹਿੰਦੇ, ਐਮਪੀ ਜਾਂ ਐਮਐਲਏ, ਉਹਨਾਂ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਜਾਵੇ ਔਰ ਉਹਨਾਂ ਐਮਪੀ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹ ਅੰਗਰੇਜ਼ਾਂ ਨਾਲੋਂ ਵੀ ਮਾੜੀ ਸਰਕਾਰ ਆ। ਉਹਦੇ 'ਚ ਇੱਕੋ ਹੀ ਮੰਗ ਸਾਡੀ ਹੈ ਕਿ ਸਾਨੂੰ ਇਲੈਕਟ੍ਰੋਨਿਕ ਜਿਹੜੀਆਂ ਲਿਸਟਾਂ ਨੇ, ਆਨਲਾਈਨ ਲਿਸਟਾਂ ਨੇ, ਉਹ ਵੀ ਇਲੈਕਸ਼ਨ ਕਮਿਸ਼ਨ ਨੇ ਬੰਦ ਕਰ ਦਿੱਤੀਆਂ। ਜੇ ਤੇ ਕਾਂਗਰਸੀ ਜਾਂ ਉਹਨਾਂ ਦੇ ਆਪੋਜੀਸ਼ਨ ਜਿਹੜੀ ਆ ਬੀਜੇਪੀ ਦੀ, ਉਹ ਲਿਸਟਾਂ ਮੰਗਣ ਤੇ ਕਹਿੰਦੇ ਨਹੀਂ, ਤੇ ਜੇ ਅਨੁਰਾਗ ਠਾਕਰ ਇੱਕ ਦਿਨ ਚ ਨਹੀਂ, 2 ਘੰਟਿਆਂ 'ਚ 6 ਕੰਸਟੀਚੁਐਂਸੀ ਦੀਆਂ ਜਿਹੜੀਆਂ ਲਿਸਟਾਂ ਉਹ ਲੈ ਕੇ ਉੱਥੇ ਖੜਾ ਹੋ ਜਾਂਦਾ। ਇਹ ਜਿਹੜੀਆਂ ਚੀਜ਼ਾਂ ਨੇ, ਇਲੈਕਸ਼ਨ ਕਮਿਸ਼ਨ ਨੇ ਇੱਕ ਸਾਬਤ ਕਰ ਦਿੱਤਾ ਕਿ ਜਿਹੜੀ ਰੂਲਿੰਗ ਪਾਰਟੀ ਆ ਉਹਦੇ ਲਈ ਸਭ ਕੁਝ ਆ, ਜਿਹੜੇ ਆਪੋਜੀਸ਼ਨ ਵਾਲੇ ਉਹਨਾਂ ਦੀਆਂ ਵੋਟਾਂ ਵੀ ਕੱਟਾਂਗੇ ਤੇ ਉਹਨਾਂ ਦੇ ਅਗੇਂਸਟ ਵੋਟਾਂ ਵੀ ਪਵਾਵਾਂਗੇ। ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਲੋਕਾਂ ਦੀ ਚੁਣੀ ਹੋਈ ਨਹੀਂ, ਪਹਿਲਾਂ ਇਹ ਹੁੰਦਾ ਸੀ ਕਿ ਵੋਟਰ ਜਿਹੜੇ ਨੇ ਉਹ ਸਰਕਾਰਾਂ ਚੁਣਦੇ ਸੀ। ਇਹ ਬੀਜੇਪੀ ਨੇ ਆ ਕੇ ਇਹ ਸਾਬਤ ਕਰ ਦਿੱਤਾ ਕਿ ਵੋਟਰਾਂ ਨੂੰ ਹੁਣ ਬੀਜੇਪੀ ਚੁਣੇਗੀ ਕਿ ਕਿਹੜਾ ਵੋਟਰ ਜਿਹੜਾ ਵੋਟ ਪਾ ਸਕਦਾ ਤੇ ਕਿਹੜਾ ਵੋਟਰ ਨਹੀਂ ਪਾ ਸਕਦਾ। ਇਹਦੇ ਲਈ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ 17 ਤਰੀਕ ਤੋਂ ਰਾਹੁਲ ਗਾਂਧੀ ਜਿੱਥੇ ਸਭ ਤੋਂ ਵੱਧ ਬਿਹਾਰ ਦੇ ਵਿੱਚ ਵੋਟਾਂ ਕੱਟੀਆਂ ਗਈਆਂ ਨੇ, ਉਥੋਂ ਪੈਦਲ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਔਰ ਇਹ ਪੂਰੇ 2 ਮਹੀਨੇ ਕੰਮ ਚੱਲਦਾ ਰਹੇਗਾ। ਔਰ ਸਰਕਾਰ ਦੇ ਇਲੈਕਸ਼ਨ ਕਮਿਸ਼ਨ ਦੇ ਖਾਸ ਕਰਕੇ ਕੰਨ ਖੋਲ੍ਹਣੇ ਪੈਣਗੇ ਕਿ ਤੁਸੀਂ ਜੋ ਕਰ ਰਹੇ ਹੋ ਗਲਤ ਕਰ ਰਹੇ ਹੋ। ਤੁਸੀਂ ਇੱਕ ਸੰਵਿਧਾਨਕ ਕਨਸਟੀਟਿਊਸ਼ਨਲ ਬਾਡੀ ਹੋ, ਇਹਨੂੰ ਤੁਸੀਂ ਕਨਸਟੀਟਿਊਸ਼ਨਲ ਬਾਡੀ ਦਾ ਕੰਮ ਹੈ ਕਿ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਬਚਾਉਣਾ, ਪਰ ਇਹ ਉਹਨਾਂ ਦੇ ਨਾਲ ਭਾਈਵਾਲੀ ਕਰਕੇ ਇਹ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਖਤਮ ਕਰਨਾ ਚਾਹੁੰਦੇ ਨੇ। ਕਾਂਗਰਸ ਇਹ ਕਦੀ ਵੀ ਖਤਮ ਨਹੀਂ ਹੋਣ ਦੇਗੀ।
ਰੰਧਾਵਾ ਸਾਹਿਬ, ਇਹ ਸਪੈਸੀਫਿਕ ਕਿਸੇ ਕਾਰਜਕਾਲ ਦੀ, ਜਿੱਦਾਂ 14, 19 ਜਾਂ 24 ਦੀ ਹੈ ਜਾਂ ਸਾਰਿਆਂ 'ਚ ਹੇਰਾਫੇਰੀ ਹੋਈ ਹੈ?
ਦੇਖੋ ਜੀ, ਜਿਹੜੀ ਇਲੈਕਸ਼ਨ ਪਾਰਲੀਮੈਂਟ ਦੀ ਹੋਈ ਆ, ਅਸੀਂ ਉਦੋਂ ਦੀਆਂ ਹੀ ਇਹਨਾਂ ਕੋਲ ਲਿਸਟਾਂ ਮੰਗ ਰਹੇ ਹਾਂ ਕਿ ਸਾਨੂੰ ਲਿਸਟਾਂ ਦਿਓ। ਔਰ ਤੁਸੀਂ ਕੱਲ੍ਹ ਦੇਖਿਆ ਹੋਵੇਗਾ ਕਿ ਰਾਹੁਲ ਗਾਂਧੀ ਹੋਣੀ ਬਿਹਾਰ ਦੇ ਜਿਹੜੇ ਵੋਟਰ ਬੈਠੇ ਨੇ ਉਹਨਾਂ ਦੇ ਕੋਲ, ਉਹ ਜਿੰਦੇ ਵੋਟਰ ਉਹਨਾਂ ਕੋਲ ਚਾਹ ਪੀ ਰਹੇ ਨੇ ਤੇ ਉਹਨਾਂ ਨੂੰ ਮਰਿਆ ਦਿਖਾਇਆ ਗਿਆ। ਇਸੇ ਤਰ੍ਹਾਂ ਬਿਹਾਰ ਦੇ ਵਿੱਚ, ਇਸੇ ਤਰ੍ਹਾਂ ਹੀ ਉਹਨਾਂ ਮਹਾਰਾਸ਼ਟਰ 'ਚ ਕੀਤਾ। ਇਹ ਜਿਹੜੀਆਂ ਚੀਜ਼ਾਂ ਉਹਦੇ 'ਚ ਅਸੀਂ ਲੈ ਕੇ ਤੁਰੇ ਕਿ ਸਾਨੂੰ ਲਿਸਟਾਂ ਦਿਓ, ਅਸੀਂ ਪ੍ਰੂਵ ਕਰਾਂਗੇ। ਇੱਕ ਇੱਕ ਘਰ ਦੇ ਵਿੱਚ ਇੱਕ ਕਮਰੇ ਦਾ ਘਰ ਹੋਵੇ, ਇੱਕ ਕਮਰਾ ਹੋਵੇ, ਉਹ ਜੇ 124 ਵੋਟਾਂ ਬਣ ਜਾਣ, ਕੀ ਇਹ ਡੈਮੋਕ੍ਰੇਸੀ ਨੂੰ ਬਚਾਉਣ ਵਾਲੀ ਕਿ ਡੈਮੋਕ੍ਰੇਸੀ ਖਤਮ ਕਰਨ ਵਾਲੀ ਗੱਲ ਆ? ਇਹ ਚੀਜ਼ ਅਸੀਂ ਲੈ ਕੇ ਜਾਣਾ। ਮੈਂ ਖਾਸ ਕਰਕੇ ਪੰਜਾਬ ਵਾਲਿਓ, ਸਾਡੀਆਂ ਵੀ ਇਲੈਕਸ਼ਨ ਆਉਣ ਵਾਲੀਆਂ ਨੇ, ਇਹ ਆਇਡੈਂਟੀਫਾਈ ਕਰਦੇ ਨੇ ਕਿ ਕਿਹੜਾ ਕਾਂਗਰਸੀ ਦਾ ਘਰ ਆ, ਉਹਦੀ ਵੋਟ ਕੱਟ ਦਿੱਤੀ ਜਾਏ। ਇਹ ਵਰਕਰਾਂ ਨੂੰ ਵੀ ਚਾਹੀਦਾ ਕਿ ਆਪਣੇ ਆਪਣੇ ਪਿੰਡਾਂ ਦੀਆਂ ਵੋਟਰ ਲਿਸਟਾਂ ਹੁਣੇ ਕਢਾ ਲਓ। ਹੋਰ ਮਹੀਨੇ ਨੂੰ ਇਹਨਾਂ ਨੇ ਇਲੈਕਸ਼ਨ ਕਮਿਸ਼ਨ ਨੇ ਪੰਜਾਬ ਦੀਆਂ ਵੋਟਰ ਲਿਸਟਾਂ ਵੀ ਜਿਹੜੀਆਂ ਨੇ ਆਨਲਾਈਨ ਜਿਹੜੀਆਂ ਨੇ ਉਹ ਬੰਦ ਕਰ ਦੇਣੀਆਂ ਤੇ ਸਾਨੂੰ ਉਹ ਵੀ ਨਹੀਂ ਮਿਲਦੀਆਂ। ਇਹ ਕਰਕੇ ਸਾਰੇ ਤਗੜੇ ਹੋ ਕੇ ਇਸ ਧੱਕੇਸ਼ਾਹੀ ਦਾ, ਇਹ ਨਾਦਰਸ਼ਾਹੀ ਦਾ ਜਵਾਬ ਸਾਨੂੰ ਇਕੱਠੇ ਦੇਣਾ ਪਏਗਾ।
ਕਾਂਗਰਸ ਦੇ ਕੌਮੀ ਜਨਰਲ ਸਕੱਤਰ ਰਾਹੁਲ ਗਾਂਧੀ ਨੇ ਭਾਜਪਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵੋਟ ਚੋਰੀ ਤੇ ਈਵੀਐਮ ਹੇਰਾਫੇਰੀ ਦੇ ਦੋਸ਼ ਲਗਾਏ। ਗੁਰਦਾਸਪੁਰ ਤੋਂ ਕਾਂਗਰਸ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਇਸ ਵਿਰੋਧ ਵਿੱਚ ਕੈਂਡਲ ਮਾਰਚ ਕੱਢਿਆ। ਰੰਧਾਵਾ ਦਾ ਕਹਿਣਾ ਹੈ ਕਿ ਵੋਟਰ ਸੂਚੀ ਵਿੱਚ ਕਈ ਲੋਕਾਂ ਦੀਆਂ ਵੋਟਾਂ ਝੂਠ ਮਾਰੇ ਹੋਏ ਦੱਸ ਕੇ ਕੱਟੀਆਂ ਗਈਆਂ। ਕਾਂਗਰਸ ਨੇ 17 ਤਰੀਕ ਨੂੰ ਵੱਡੀ ਜਾਗਰੂਕਤਾ ਮੁਹਿੰਮ ਸ਼ੁਰੂ ਕਰਨ ਦਾ ਐਲਾਨ ਕੀਤਾ।
ਪੂਰੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਕਮਿਸ਼ਨ ਇਸ ਗਵਰਨਮੈਂਟ ਦਾ, ਬੀਜੇਪੀ ਗਵਰਨਮੈਂਟ ਦਾ ਇੱਕ ਹੱਥ ਠੋਕਾ ਬਣ ਕੇ ਚੱਲ ਰਿਹਾ। ਸਾਡੀ ਪਾਰਟੀ ਔਰ ਜਿੰਨੇ ਅਸੀਂ ਅਲਾਇੰਸ ਆ, ਸਾਰੀਆਂ ਹੀ ਪਾਰਟੀਆਂ ਉਦੋਂ 300 ਐਮਪੀ ਜਿਹੜੇ ਸੀਗੇ ਉਹ ਇਲੈਕਸ਼ਨ ਕਮਿਸ਼ਨ ਨੂੰ ਮਿਲਣ ਲਈ ਗਏ। ਔਰ ਪਹਿਲੀ ਵਾਰੀ ਹੋਇਆ ਹਿਸਟਰੀ ਦੇ ਵਿੱਚ ਕਿ ਜਿਹੜੇ ਕਾਨੂੰਨ ਬਣਾਉਣ ਵਾਲੇ, ਕਾਨੂੰਨ ਘਾੜੇ, ਜਿਨ੍ਹਾਂ ਨੂੰ ਆਪਾਂ ਲਾਅ ਮੇਕਰ ਕਹਿੰਦੇ, ਐਮਪੀ ਜਾਂ ਐਮਐਲਏ, ਉਹਨਾਂ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਜਾਵੇ ਔਰ ਉਹਨਾਂ ਐਮਪੀ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹ ਅੰਗਰੇਜ਼ਾਂ ਨਾਲੋਂ ਵੀ ਮਾੜੀ ਸਰਕਾਰ ਆ। ਉਹਦੇ 'ਚ ਇੱਕੋ ਹੀ ਮੰਗ ਸਾਡੀ ਹੈ ਕਿ ਸਾਨੂੰ ਇਲੈਕਟ੍ਰੋਨਿਕ ਜਿਹੜੀਆਂ ਲਿਸਟਾਂ ਨੇ, ਆਨਲਾਈਨ ਲਿਸਟਾਂ ਨੇ, ਉਹ ਵੀ ਇਲੈਕਸ਼ਨ ਕਮਿਸ਼ਨ ਨੇ ਬੰਦ ਕਰ ਦਿੱਤੀਆਂ। ਜੇ ਤੇ ਕਾਂਗਰਸੀ ਜਾਂ ਉਹਨਾਂ ਦੇ ਆਪੋਜੀਸ਼ਨ ਜਿਹੜੀ ਆ ਬੀਜੇਪੀ ਦੀ, ਉਹ ਲਿਸਟਾਂ ਮੰਗਣ ਤੇ ਕਹਿੰਦੇ ਨਹੀਂ, ਤੇ ਜੇ ਅਨੁਰਾਗ ਠਾਕਰ ਇੱਕ ਦਿਨ 'ਚ ਨਹੀਂ, 2 ਘੰਟਿਆਂ 'ਚ 6 ਕੰਸਟੀਚੁਐਂਸੀ ਦੀਆਂ ਜਿਹੜੀਆਂ ਲਿਸਟਾਂ ਉਹ ਲੈ ਕੇ ਉੱਥੇ ਖੜਾ ਹੋ ਜਾਂਦਾ। ਇਹ ਜਿਹੜੀਆਂ ਚੀਜ਼ਾਂ ਨੇ, ਇਲੈਕਸ਼ਨ ਕਮਿਸ਼ਨ ਨੇ ਇੱਕ ਸਾਬਤ ਕਰ ਦਿੱਤਾ ਕਿ ਜਿਹੜੀ ਰੂਲਿੰਗ ਪਾਰਟੀ ਆ ਉਹਦੇ ਲਈ ਸਭ ਕੁਝ ਆ, ਜਿਹੜੇ ਆਪੋਜੀਸ਼ਨ ਵਾਲੇ ਉਹਨਾਂ ਦੀਆਂ ਵੋਟਾਂ ਵੀ ਕੱਟਾਂਗੇ ਤੇ ਉਹਨਾਂ ਦੇ ਅਗੇਂਸਟ ਵੋਟਾਂ ਵੀ ਪਵਾਵਾਂਗੇ। ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਲੋਕਾਂ ਦੀ ਚੁਣੀ ਹੋਈ ਨਹੀਂ। ਪਹਿਲਾਂ ਇਹ ਹੁੰਦਾ ਸੀ ਕਿ ਵੋਟਰ ਜਿਹੜੇ ਨੇ ਉਹ ਸਰਕਾਰਾਂ ਚੁਣਦੇ ਸੀ। ਇਹ ਬੀਜੇਪੀ ਨੇ ਆ ਕੇ ਇਹ ਸਾਬਤ ਕਰ ਦਿੱਤਾ ਕਿ ਵੋਟਰਾਂ ਨੂੰ ਹੁਣ ਬੀਜੇਪੀ ਚੁਣੇਗੀ ਕਿ ਕਿਹੜਾ ਵੋਟਰ ਜਿਹੜਾ ਵੋਟ ਪਾ ਸਕਦਾ ਤੇ ਕਿਹੜਾ ਵੋਟਰ ਨਹੀਂ ਪਾ ਸਕਦਾ। ਇਹਦੇ ਲਈ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ 17 ਤਰੀਕ ਤੋਂ ਰਾਹੁਲ ਗਾਂਧੀ ਜਿੱਥੇ ਸਭ ਤੋਂ ਵੱਧ ਬਿਹਾਰ ਦੇ ਵਿੱਚ ਵੋਟਾਂ ਕੱਟੀਆਂ ਗਈਆਂ ਨੇ, ਉਥੋਂ ਪੈਦਲ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਔਰ ਇਹ ਪੂਰੇ 2 ਮਹੀਨੇ ਕੰਮ ਚੱਲਦਾ ਰਹੇਗਾ। ਔਰ ਸਰਕਾਰ ਦੇ ਇਲੈਕਸ਼ਨ ਕਮਿਸ਼ਨ ਦੇ ਖਾਸ ਕਰਕੇ ਕੰਨ ਖੋਲ੍ਹਣੇ ਪੈਣਗੇ ਕਿ ਤੁਸੀਂ ਜੋ ਕਰ ਰਹੇ ਹੋ ਗਲਤ ਕਰ ਰਹੇ ਹੋ। ਤੁਸੀਂ ਇੱਕ ਸੰਵਿਧਾਨਕ ਕਨਸਟੀਟਿਊਸ਼ਨਲ ਬਾਡੀ ਹੋ, ਇਹਨੂੰ ਤੁਸੀਂ ਕਨਸਟੀਟਿਊਸ਼ਨਲ ਬਾਡੀ ਦਾ ਕੰਮ ਹੈ ਕਿ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਬਚਾਉਣਾ, ਪਰ ਇਹ ਉਹਨਾਂ ਦੇ ਨਾਲ ਭਾਈਵਾਲੀ ਕਰਕੇ ਇਹ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਖਤਮ ਕਰਨਾ ਚਾਹੁੰਦੇ ਨੇ। ਕਾਂਗਰਸ ਕਦੀ ਵੀ ਖਤਮ ਨਹੀਂ ਹੋਣ ਦੇਗੀ।
ਰੰਧਾਵਾ ਸਾਹਿਬ, ਇਹ ਸਪੈਸੀਫਿਕ ਕਿਸੇ ਕਾਰਜਕਾਲ ਦੀ, ਜਿੱਦਾਂ 14, 19 ਜਾਂ 24 ਦੀ ਹੈ ਜਾਂ ਸਾਰਿਆਂ 'ਚ ਹੇਰਾਫੇਰੀ ਹੋਈ ਹੈ?
ਦੇਖੋ ਜੀ, ਜਿਹੜੀ ਇਲੈਕਸ਼ਨ ਪਾਰਲੀਮੈਂਟ ਦੀ ਹੋਈ ਹੈ, ਅਸੀਂ ਉਦੋਂ ਦੀਆਂ ਹੀ ਇਹਨਾਂ ਕੋਲ ਲਿਸਟਾਂ ਮੰਗ ਰਹੇ ਹਾਂ ਕਿ ਸਾਨੂੰ ਲਿਸਟਾਂ ਦਿਓ। ਔਰ ਤੁਸੀਂ ਕੱਲ੍ਹ ਦੇਖਿਆ ਹੋਵੇਗਾ ਕਿ ਰਾਹੁਲ ਗਾਂਧੀ ਹੋਣੀ ਬਿਹਾਰ ਦੇ ਜਿਹੜੇ ਵੋਟਰ ਬੈਠੇ ਨੇ ਉਹਨਾਂ ਦੇ ਕੋਲ, ਉਹ ਜਿੰਦੇ ਵੋਟਰ ਉਹਨਾਂ ਕੋਲ ਚਾਹ ਪੀ ਰਹੇ ਨੇ ਤੇ ਉਹਨਾਂ ਨੂੰ ਮਰਿਆ ਦਿਖਾਇਆ ਗਿਆ। ਇਸੇ ਤਰ੍ਹਾਂ ਬਿਹਾਰ ਦੇ ਵਿੱਚ, ਇਸੇ ਤਰ੍ਹਾਂ ਹੀ ਉਹਨਾਂ ਮਹਾਰਾਸ਼ਟਰ 'ਚ ਕੀਤਾ। ਇਹ ਜਿਹੜੀਆਂ ਚੀਜ਼ਾਂ ਉਹਦੇ 'ਚ ਅਸੀਂ ਲੈ ਕੇ ਤੁਰੇ ਕਿ ਸਾਨੂੰ ਲਿਸਟਾਂ ਦਿਓ, ਅਸੀਂ ਪ੍ਰੂਵ ਕਰਾਂਗੇ। ਇੱਕ ਇੱਕ ਘਰ ਦੇ ਵਿੱਚ ਇੱਕ ਕਮਰੇ ਦਾ ਘਰ ਹੋਵੇ, ਇੱਕ ਕਮਰਾ ਹੋਵੇ, ਉਹ ਜੇ 124 ਵੋਟਾਂ ਬਣ ਜਾਣ, ਕੀ ਇਹ ਡੈਮੋਕ੍ਰੇਸੀ ਨੂੰ ਬਚਾਉਣ ਵਾਲੀ ਕਿ ਡੈਮੋਕ੍ਰੇਸੀ ਖਤਮ ਕਰਨ ਵਾਲੀ ਗੱਲ ਆ? ਇਹ ਚੀਜ਼ ਅਸੀਂ ਲੈ ਕੇ ਜਾਣਾ। ਮੈਂ ਖਾਸ ਕਰਕੇ ਪੰਜਾਬ ਵਾਲਿਓ, ਸਾਡੀਆਂ ਵੀ ਇਲੈਕਸ਼ਨ ਆਉਣ ਵਾਲੀਆਂ ਨੇ, ਇਹ ਆਇਡੈਂਟੀਫਾਈ ਕਰਦੇ ਨੇ ਕਿ ਕਿਹੜਾ ਕਾਂਗਰਸੀ ਦਾ ਘਰ ਆ, ਉਹਦੀ ਵੋਟ ਕੱਟ ਦਿੱਤੀ ਜਾਏ। ਇਹ ਵਰਕਰਾਂ ਨੂੰ ਵੀ ਚਾਹੀਦਾ ਕਿ ਆਪਣੇ ਆਪਣੇ ਪਿੰਡਾਂ ਦੀਆਂ ਵੋਟਰ ਲਿਸਟਾਂ ਹੁਣੇ ਕਢਾ ਲਓ। ਹੋਰ ਮਹੀਨੇ ਨੂੰ ਇਹਨਾਂ ਨੇ ਇਲੈਕਸ਼ਨ ਕਮਿਸ਼ਨ ਨੇ ਪੰਜਾਬ ਦੀਆਂ ਵੋਟਰ ਲਿਸਟਾਂ ਵੀ ਜਿਹੜੀਆਂ ਨੇ ਆਨਲਾਈਨ ਜਿਹੜੀਆਂ ਨੇ ਉਹ ਬੰਦ ਕਰ ਦੇਣੀਆਂ ਤੇ ਸਾਨੂੰ ਉਹ ਵੀ ਨਹੀਂ ਮਿਲਦੀਆਂ। ਇਹ ਕਰਕੇ ਸਾਰੇ ਤਗੜੇ ਹੋ ਕੇ ਇਸ ਧੱਕੇਸ਼ਾਹੀ ਦਾ, ਇਹ ਨਾਦਰਸ਼ਾਹੀ ਦਾ ਜਵਾਬ ਸਾਨੂੰ ਇਕੱਠੇ ਦੇਣਾ ਪਏਗਾ।
ਕਾਂਗਰਸ ਦੇ ਕੌਮੀ ਜਨਰਲ ਸਕੱਤਰ ਰਾਹੁਲ ਗਾਂਧੀ ਨੇ ਭਾਜਪਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵੋਟ ਚੋਰੀ ਤੇ ਈਵੀਐਮ ਹੇਰਾਫੇਰੀ ਦੇ ਦੋਸ਼ ਲਗਾਏ। ਗੁਰਦਾਸਪੁਰ ਤੋਂ ਕਾਂਗਰਸ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਇਸ ਵਿਰੋਧ ਵਿੱਚ ਕੈਂਡਲ ਮਾਰਚ ਕੱਢਿਆ। ਰੰਧਾਵਾ ਦਾ ਕਹਿਣਾ ਹੈ ਕਿ ਵੋਟਰ ਸੂਚੀ ਵਿੱਚ ਕਈ ਲੋਕਾਂ ਦੀਆਂ ਵੋਟਾਂ ਝੂਠ ਮਾਰੇ ਹੋਏ ਦੱਸ ਕੇ ਕੱਟੀਆਂ ਗਈਆਂ। ਕਾਂਗਰਸ ਨੇ 17 ਤਰੀਕ ਨੂੰ ਵੱਡੀ ਜਾਗਰੂਕਤਾ ਮੁਹਿੰਮ ਸ਼ੁਰੂ ਕਰਨ ਦਾ ਐਲਾਨ ਕੀਤਾ।
ਪੂਰੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਕਮਿਸ਼ਨ ਇਸ ਗਵਰਨਮੈਂਟ ਦਾ, ਬੀਜੇਪੀ ਗਵਰਨਮੈਂਟ ਦਾ ਇੱਕ ਹੱਥ ਠੋਕਾ ਬਣ ਕੇ ਚੱਲ ਰਿਹਾ। ਸਾਡੀ ਪਾਰਟੀ ਔਰ ਜਿੰਨੇ ਅਸੀਂ ਅਲਾਇੰਸ ਆ, ਸਾਰੀਆਂ ਹੀ ਪਾਰਟੀਆਂ ਉਦੋਂ 300 ਐਮਪੀ ਜਿਹੜੇ ਸੀਗੇ ਉਹ ਇਲੈਕਸ਼ਨ ਕਮਿਸ਼ਨ ਨੂੰ ਮਿਲਣ ਲਈ ਗਏ ਔਰ ਪਹਿਲੀ ਵਾਰੀ ਹੋਇਆ ਹਿਸਟਰੀ ਦੇ ਵਿੱਚ ਕਿ ਜਿਹੜੇ ਕਾਨੂੰਨ ਬਣਾਉਣ ਵਾਲੇ, ਕਾਨੂੰਨ ਘਾੜੇ, ਜਿਨ੍ਹਾਂ ਨੂੰ ਆਪਾਂ ਲਾਅ ਮੇਕਰ ਕਹਿੰਦੇ, ਐਮਪੀ ਜਾਂ ਐਮਐਲਏ, ਉਹਨਾਂ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਜਾਵੇ ਔਰ ਉਹਨਾਂ ਐਮਪੀ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹ ਅੰਗਰੇਜ਼ਾਂ ਨਾਲੋਂ ਵੀ ਮਾੜੀ ਸਰਕਾਰ ਆ। ਉਹਦੇ 'ਚ ਇੱਕੋ ਹੀ ਮੰਗ ਸਾਡੀ ਹੈ ਕਿ ਸਾਨੂੰ ਇਲੈਕਟ੍ਰੋਨਿਕ ਜਿਹੜੀਆਂ ਲਿਸਟਾਂ ਨੇ, ਆਨਲਾਈਨ ਲਿਸਟਾਂ ਨੇ, ਉਹ ਵੀ ਇਲੈਕਸ਼ਨ ਕਮਿਸ਼ਨ ਨੇ ਬੰਦ ਕਰ ਦਿੱਤੀਆਂ। ਜੇ ਤੇ ਕਾਂਗਰਸੀ ਜਾਂ ਉਹਨਾਂ ਦੇ ਆਪੋਜੀਸ਼ਨ ਜਿਹੜੀ ਆ ਬੀਜੇਪੀ ਦੀ, ਉਹ ਲਿਸਟਾਂ ਮੰਗਣ ਤੇ ਕਹਿੰਦੇ ਨਹੀਂ, ਤੇ ਜੇ ਅਨੁਰਾਗ ਠਾਕਰ ਇੱਕ ਦਿਨ ਚ ਨਹੀਂ, 2 ਘੰਟਿਆਂ 'ਚ 6 ਕੰਸਟੀਚੁਐਂਸੀ ਦੀਆਂ ਜਿਹੜੀਆਂ ਲਿਸਟਾਂ ਉਹ ਲੈ ਕੇ ਉੱਥੇ ਖੜਾ ਹੋ ਜਾਂਦਾ। ਇਹ ਜਿਹੜੀਆਂ ਚੀਜ਼ਾਂ ਨੇ, ਇਲੈਕਸ਼ਨ ਕਮਿਸ਼ਨ ਨੇ ਇੱਕ ਸਾਬਤ ਕਰ ਦਿੱਤਾ ਕਿ ਜਿਹੜੀ ਰੂਲਿੰਗ ਪਾਰਟੀ ਆ ਉਹਦੇ ਲਈ ਸਭ ਕੁਝ ਆ, ਜਿਹੜੇ ਆਪੋਜੀਸ਼ਨ ਵਾਲੇ ਉਹਨਾਂ ਦੀਆਂ ਵੋਟਾਂ ਵੀ ਕੱਟਾਂਗੇ ਤੇ ਉਹਨਾਂ ਦੇ ਅਗੇਂਸਟ ਵੋਟਾਂ ਵੀ ਪਵਾਵਾਂਗੇ। ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਲੋਕਾਂ ਦੀ ਚੁਣੀ ਹੋਈ ਨਹੀਂ। ਪਹਿਲਾਂ ਇਹ ਹੁੰਦਾ ਸੀ ਕਿ ਵੋਟਰ ਜਿਹੜੇ ਨੇ ਉਹ ਸਰਕਾਰਾਂ ਚੁਣਦੇ ਸੀ। ਇਹ ਬੀਜੇਪੀ ਨੇ ਆ ਕੇ ਇਹ ਸਾਬਤ ਕਰ ਦਿੱਤਾ ਕਿ ਵੋਟਰਾਂ ਨੂੰ ਹੁਣ ਬੀਜੇਪੀ ਚੁਣੇਗੀ ਕਿ ਕਿਹੜਾ ਵੋਟਰ ਜਿਹੜਾ ਵੋਟ ਪਾ ਸਕਦਾ ਤੇ ਕਿਹੜਾ ਵੋਟਰ ਨਹੀਂ ਪਾ ਸਕਦਾ। ਇਹਦੇ ਲਈ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ 17 ਤਰੀਕ ਤੋਂ ਰਾਹੁਲ ਗਾਂਧੀ ਜਿੱਥੇ ਸਭ ਤੋਂ ਵੱਧ ਬਿਹਾਰ ਦੇ ਵਿੱਚ ਵੋਟਾਂ ਕੱਟੀਆਂ ਗਈਆਂ ਨੇ, ਉਥੋਂ ਪੈਦਲ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਔਰ ਇਹ ਪੂਰੇ 2 ਮਹੀਨੇ ਕੰਮ ਚੱਲਦਾ ਰਹੇਗਾ ਔਰ ਸਰਕਾਰ ਦੇ ਇਲੈਕਸ਼ਨ ਕਮਿਸ਼ਨ ਦੇ ਖਾਸ ਕਰਕੇ ਕੰਨ ਖੋਲ੍ਹਣੇ ਪੈਣਗੇ ਕਿ ਤੁਸੀਂ ਜੋ ਕਰ ਰਹੇ ਹੋ ਗਲਤ ਕਰ ਰਹੇ ਹੋ। ਤੁਸੀਂ ਇੱਕ ਸੰਵਿਧਾਨਕ ਕਨਸਟੀਟਿਊਸ਼ਨਲ ਬਾਡੀ ਹੋ, ਇਹਨੂੰ ਤੁਸੀਂ ਕਨਸਟੀਟਿਊਸ਼ਨਲ ਬਾਡੀ ਦਾ ਕੰਮ ਹੈ ਕਿ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਬਚਾਉਣਾ, ਪਰ ਇਹ ਉਹਨਾਂ ਦੇ ਨਾਲ ਭਾਈਵਾਲੀ ਕਰਕੇ ਇਹ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਖਤਮ ਕਰਨਾ ਚਾਹੁੰਦੇ ਨੇ। ਕਾਂਗਰਸ ਇਹ ਕਦੀ ਵੀ ਖਤਮ ਨਹੀਂ ਹੋਣ ਦੇਗੀ।
ਰੰਧਾਵਾ ਸਾਹਿਬ, ਇਹ ਸਪੈਸੀਫਿਕ ਕਿਸੇ ਕਾਰਜਕਾਲ ਦੀ, ਜਿੱਦਾਂ 14, 19 ਜਾਂ 24 ਦੀ ਹੈ ਜਾਂ ਸਾਰਿਆਂ 'ਚ ਹੇਰਾਫੇਰੀ ਹੋਈ ਹੈ?
ਦੇਖੋ ਜੀ, ਜਿਹੜੀ ਇਲੈਕਸ਼ਨ ਪਾਰਲੀਮੈਂਟ ਦੀ ਹੋਈ ਆ, ਅਸੀਂ ਉਦੋਂ ਦੀਆਂ ਹੀ ਇਹਨਾਂ ਕੋਲ ਲਿਸਟਾਂ ਮੰਗ ਰਹੇ ਹਾਂ ਕਿ ਸਾਨੂੰ ਲਿਸਟਾਂ ਦਿਓ। ਔਰ ਤੁਸੀਂ ਕੱਲ ਦੇਖਿਆ ਹੋਵੇਗਾ ਕਿ ਰਾਹੁਲ ਗਾਂਧੀ ਹੋਣੀ ਬਿਹਾਰ ਦੇ ਜਿਹੜੇ ਵੋਟਰ ਬੈਠੇ ਨੇ ਉਹਨਾਂ ਦੇ ਕੋਲ, ਉਹ ਜਿੰਦੇ ਵੋਟਰ ਉਹਨਾਂ ਕੋਲ ਚਾਹ ਪੀ ਰਹੇ ਨੇ ਤੇ ਉਹਨਾਂ ਨੂੰ ਮਰਿਆ ਦਿਖਾਇਆ ਗਿਆ। ਇਸੇ ਤਰ੍ਹਾਂ ਬਿਹਾਰ ਦੇ ਵਿੱਚ, ਇਸੇ ਤਰ੍ਹਾਂ ਹੀ ਉਹਨਾਂ ਮਹਾਰਾਸ਼ਟਰ 'ਚ ਕੀਤਾ। ਇਹ ਜਿਹੜੀਆਂ ਚੀਜ਼ਾਂ ਉਹਦੇ 'ਚ ਅਸੀਂ ਲੈ ਕੇ ਤੁਰੇ ਕਿ ਸਾਨੂੰ ਲਿਸਟਾਂ ਦਿਓ, ਅਸੀਂ ਪ੍ਰੂਵ ਕਰਾਂਗੇ। ਇੱਕ ਇੱਕ ਘਰ ਦੇ ਵਿੱਚ ਇੱਕ ਕਮਰੇ ਦਾ ਘਰ ਹੋਵੇ, ਇੱਕ ਕਮਰਾ ਹੋਵੇ, ਉਹ ਜੇ 124 ਵੋਟਾਂ ਬਣ ਜਾਣ, ਕੀ ਇਹ ਡੈਮੋਕ੍ਰੇਸੀ ਨੂੰ ਬਚਾਉਣ ਵਾਲੀ ਕਿ ਡੈਮੋਕ੍ਰੇਸੀ ਖਤਮ ਕਰਨ ਵਾਲੀ ਗੱਲ ਆ? ਇਹ ਚੀਜ਼ ਅਸੀਂ ਲੈ ਕੇ ਜਾਣਾ। ਮੈਂ ਖਾਸ ਕਰਕੇ ਪੰਜਾਬ ਵਾਲਿਓ, ਸਾਡੀਆਂ ਵੀ ਇਲੈਕਸ਼ਨ ਆਉਣ ਵਾਲੀਆਂ ਨੇ, ਇਹ ਆਇਡੈਂਟੀਫਾਈ ਕਰਦੇ ਨੇ ਕਿ ਕਿਹੜਾ ਕਾਂਗਰਸੀ ਦਾ ਘਰ ਆ, ਉਹਦੀ ਵੋਟ ਕੱਟ ਦਿੱਤੀ ਜਾਏ। ਇਹ ਵਰਕਰਾਂ ਨੂੰ ਵੀ ਚਾਹੀਦਾ ਕਿ ਆਪਣੇ ਆਪਣੇ ਪਿੰਡਾਂ ਦੀਆਂ ਵੋਟਰ ਲਿਸਟਾਂ ਹੁਣੇ ਕਢਾ ਲਓ। ਹੋਰ ਮਹੀਨੇ ਨੂੰ ਇਹਨਾਂ ਨੇ, ਇਲੈਕਸ਼ਨ ਕਮਿਸ਼ਨ ਨੇ ਪੰਜਾਬ ਦੀਆਂ ਵੋਟਰ ਲਿਸਟਾਂ ਵੀ ਜਿਹੜੀਆਂ ਨੇ ਆਨਲਾਈਨ ਜਿਹੜੀਆਂ ਨੇ ਉਹ ਬੰਦ ਕਰ ਦੇਣੀਆਂ ਤੇ ਸਾਨੂੰ ਉਹ ਵੀ ਨਹੀਂ ਮਿਲਦੀਆਂ। ਇਹ ਕਰਕੇ ਸਾਰੇ ਤਗੜੇ ਹੋ ਕੇ ਇਸ ਧੱਕੇਸ਼ਾਹੀ ਦਾ, ਇਹ ਨਾਦਰਸ਼ਾਹੀ ਦਾ ਜਵਾਬ ਸਾਨੂੰ ਇਕੱਠੇ ਦੇਣਾ ਪਏਗਾ।
ਕਾਂਗਰਸ ਦੇ ਕੌਮੀ ਜਨਰਲ ਸਕੱਤਰ ਰਾਹੁਲ ਗਾਂਧੀ ਨੇ ਭਾਜਪਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵੋਟ ਚੋਰੀ ਤੇ ਈਵੀਐਮ ਹੇਰਾਫੇਰੀ ਦੇ ਦੋਸ਼ ਲਗਾਏ। ਗੁਰਦਾਸਪੁਰ ਤੋਂ ਕਾਂਗਰਸ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਇਸ ਵਿਰੋਧ ਵਿੱਚ ਕੈਂਡਲ ਮਾਰਚ ਕੱਢਿਆ। ਰੰਧਾਵਾ ਦਾ ਕਹਿਣਾ ਹੈ ਕਿ ਵੋਟਰ ਸੂਚੀ ਵਿੱਚ ਕਈ ਲੋਕਾਂ ਦੀਆਂ ਵੋਟਾਂ ਝੂਠ ਮਾਰੇ ਹੋਏ ਦੱਸ ਕੇ ਕੱਟੀਆਂ ਗਈਆਂ। ਕਾਂਗਰਸ ਨੇ 17 ਤਰੀਕ ਨੂੰ ਵੱਡੀ ਜਾਗਰੂਕਤਾ ਮੁਹਿੰਮ ਸ਼ੁਰੂ ਕਰਨ ਦਾ ਐਲਾਨ ਕੀਤਾ।
ਪੂਰੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਕਮਿਸ਼ਨ ਇਸ ਗਵਰਨਮੈਂਟ ਦਾ, ਬੀਜੇਪੀ ਗਵਰਨਮੈਂਟ ਦਾ ਇੱਕ ਹੱਥ ਠੋਕਾ ਬਣ ਕੇ ਚੱਲ ਰਿਹਾ। ਸਾਡੀ ਪਾਰਟੀ ਔਰ ਜਿੰਨੇ ਅਸੀਂ ਅਲਾਇੰਸ ਆ, ਸਾਰੀਆਂ ਹੀ ਪਾਰਟੀਆਂ ਉਦੋਂ 300 ਐਮਪੀ ਜਿਹੜੇ ਸੀਗੇ ਉਹ ਇਲੈਕਸ਼ਨ ਕਮਿਸ਼ਨ ਨੂੰ ਮਿਲਣ ਲਈ ਗਏ। ਔਰ ਪਹਿਲੀ ਵਾਰੀ ਹੋਇਆ ਹਿਸਟਰੀ ਦੇ ਵਿੱਚ ਕਿ ਜਿਹੜੇ ਕਾਨੂੰਨ ਬਣਾਉਣ ਵਾਲੇ, ਕਾਨੂੰਨ ਘਾੜੇ, ਜਿਨ੍ਹਾਂ ਨੂੰ ਆਪਾਂ ਲਾਅ ਮੇਕਰ ਕਹਿੰਦੇ, ਐਮਪੀ ਜਾਂ ਐਮਐਲਏ, ਉਹਨਾਂ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਜਾਵੇ ਔਰ ਉਹਨਾਂ ਐਮਪੀ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹ ਅੰਗਰੇਜ਼ਾਂ ਨਾਲੋਂ ਵੀ ਮਾੜੀ ਸਰਕਾਰ ਆ। ਉਹਦੇ 'ਚ ਇੱਕੋ ਹੀ ਮੰਗ ਸਾਡੀ ਹੈ ਕਿ ਸਾਨੂੰ ਇਲੈਕਟ੍ਰੋਨਿਕ ਜਿਹੜੀਆਂ ਲਿਸਟਾਂ ਨੇ, ਆਨਲਾਈਨ ਲਿਸਟਾਂ ਨੇ, ਉਹ ਵੀ ਇਲੈਕਸ਼ਨ ਕਮਿਸ਼ਨ ਨੇ ਬੰਦ ਕਰ ਦਿੱਤੀਆਂ। ਜੇ ਤੇ ਕਾਂਗਰਸੀ ਜਾਂ ਉਹਨਾਂ ਦੇ ਆਪੋਜੀਸ਼ਨ ਜਿਹੜੀ ਆ ਬੀਜੇਪੀ ਦੀ, ਉਹ ਲਿਸਟਾਂ ਮੰਗਣ ਤੇ ਕਹਿੰਦੇ ਨਹੀਂ, ਤੇ ਜੇ ਅਨੁਰਾਗ ਠਾਕਰ ਇੱਕ ਦਿਨ ਚ ਨਹੀਂ, 2 ਘੰਟਿਆਂ 'ਚ 6 ਕੰਸਟੀਚੁਐਂਸੀ ਦੀਆਂ ਜਿਹੜੀਆਂ ਲਿਸਟਾਂ ਉਹ ਲੈ ਕੇ ਉੱਥੇ ਖੜਾ ਹੋ ਜਾਂਦਾ। ਇਹ ਜਿਹੜੀਆਂ ਚੀਜ਼ਾਂ ਨੇ, ਇਲੈਕਸ਼ਨ ਕਮਿਸ਼ਨ ਨੇ ਇੱਕ ਸਾਬਤ ਕਰ ਦਿੱਤਾ ਕਿ ਜਿਹੜੀ ਰੂਲਿੰਗ ਪਾਰਟੀ ਆ ਉਹਦੇ ਲਈ ਸਭ ਕੁਝ ਆ, ਜਿਹੜੇ ਆਪੋਜੀਸ਼ਨ ਵਾਲੇ ਉਹਨਾਂ ਦੀਆਂ ਵੋਟਾਂ ਵੀ ਕੱਟਾਂਗੇ ਤੇ ਉਹਨਾਂ ਦੇ ਅਗੇਂਸਟ ਵੋਟਾਂ ਵੀ ਪਵਾਵਾਂਗੇ। ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਲੋਕਾਂ ਦੀ ਚੁਣੀ ਹੋਈ ਨਹੀਂ, ਪਹਿਲਾਂ ਇਹ ਹੁੰਦਾ ਸੀ ਕਿ ਵੋਟਰ ਜਿਹੜੇ ਨੇ ਉਹ ਸਰਕਾਰਾਂ ਚੁਣਦੇ ਸੀ। ਇਹ ਬੀਜੇਪੀ ਨੇ ਆ ਕੇ ਇਹ ਸਾਬਤ ਕਰ ਦਿੱਤਾ ਕਿ ਵੋਟਰਾਂ ਨੂੰ ਹੁਣ ਬੀਜੇਪੀ ਚੁਣੇਗੀ ਕਿ ਕਿਹੜਾ ਵੋਟਰ ਜਿਹੜਾ ਵੋਟ ਪਾ ਸਕਦਾ ਤੇ ਕਿਹੜਾ ਵੋਟਰ ਨਹੀਂ ਪਾ ਸਕਦਾ। ਇਹਦੇ ਲਈ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ 17 ਤਰੀਕ ਤੋਂ ਰਾਹੁਲ ਗਾਂਧੀ ਜਿੱਥੇ ਸਭ ਤੋਂ ਵੱਧ ਬਿਹਾਰ ਦੇ ਵਿੱਚ ਵੋਟਾਂ ਕੱਟੀਆਂ ਗਈਆਂ ਨੇ, ਉੱਥੋਂ ਪੈਦਲ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਔਰ ਇਹ ਪੂਰੇ 2 ਮਹੀਨੇ ਕੰਮ ਚੱਲਦਾ ਰਹੇਗਾ। ਔਰ ਸਰਕਾਰ ਦੇ ਇਲੈਕਸ਼ਨ ਕਮਿਸ਼ਨ ਦੇ ਖਾਸ ਕਰਕੇ ਕੰਨ ਖੋਲ੍ਹਣੇ ਪੈਣਗੇ ਕਿ ਤੁਸੀਂ ਜੋ ਕਰ ਰਹੇ ਹੋ ਗਲਤ ਕਰ ਰਹੇ ਹੋ। ਤੁਸੀਂ ਇੱਕ ਸੰਵਿਧਾਨਕ ਕਨਸਟੀਟਿਊਸ਼ਨਲ ਬਾਡੀ ਹੋ, ਇਹਨੂੰ ਤੁਸੀਂ ਕਨਸਟੀਟਿਊਸ਼ਨਲ ਬਾਡੀ ਦਾ ਕੰਮ ਹੈ ਕਿ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਬਚਾਉਣਾ, ਪਰ ਇਹ ਉਹਨਾਂ ਦੇ ਨਾਲ ਭਾਈਵਾਲੀ ਕਰਕੇ ਇਹ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਖਤਮ ਕਰਨਾ ਚਾਹੁੰਦੇ ਨੇ। ਕਾਂਗਰਸ ਇਹ ਕਦੀ ਵੀ ਖਤਮ ਨਹੀਂ ਹੋਣ ਦੇਗੀ।
ਰੰਧਾਵਾ ਸਾਹਿਬ, ਇਹ ਸਪੈਸੀਫਿਕ ਕਿਸੇ ਕਾਰਜਕਾਲ ਦੀ ਜਿੱਦਾਂ 14, 19 ਜਾਂ 24 ਦੀ ਹੈ ਜਾਂ ਸਾਰਿਆਂ 'ਚ ਹੇਰਾਫੇਰੀ ਹੋਈ ਹੈ?
ਦੇਖੋ ਜੀ, ਜਿਹੜੀ ਇਲੈਕਸ਼ਨ ਪਾਰਲੀਮੈਂਟ ਦੀ ਹੋਈ ਆ, ਅਸੀਂ ਉਦੋਂ ਦੀਆਂ ਹੀ ਇਹਨਾਂ ਕੋਲ ਲਿਸਟਾਂ ਮੰਗ ਰਹੇ ਹਾਂ ਕਿ ਸਾਨੂੰ ਲਿਸਟਾਂ ਦਿਓ। ਔਰ ਤੁਸੀਂ ਕੱਲ੍ਹ ਦੇਖਿਆ ਹੋਵੇਗਾ ਕਿ ਰਾਹੁਲ ਗਾਂਧੀ ਹੋਣੀ ਬਿਹਾਰ ਦੇ ਜਿਹੜੇ ਵੋਟਰ ਬੈਠੇ ਨੇ ਉਹਨਾਂ ਦੇ ਕੋਲ, ਉਹ ਜਿੰਦੇ ਵੋਟਰ ਉਹਨਾਂ ਕੋਲ ਚਾਹ ਪੀ ਰਹੇ ਨੇ ਤੇ ਉਹਨਾਂ ਨੂੰ ਮਰਿਆ ਦਿਖਾਇਆ ਗਿਆ। ਇਸੇ ਤਰ੍ਹਾਂ ਬਿਹਾਰ ਦੇ ਵਿੱਚ, ਇਸੇ ਤਰ੍ਹਾਂ ਹੀ ਉਹਨਾਂ ਮਹਾਰਾਸ਼ਟਰ 'ਚ ਕੀਤਾ। ਇਹ ਜਿਹੜੀਆਂ ਚੀਜ਼ਾਂ ਉਹਦੇ 'ਚ ਅਸੀਂ ਲੈ ਕੇ ਤੁਰੇ ਕਿ ਸਾਨੂੰ ਲਿਸਟਾਂ ਦਿਓ, ਅਸੀਂ ਪ੍ਰੂਵ ਕਰਾਂਗੇ। ਇੱਕ ਇੱਕ ਘਰ ਦੇ ਵਿੱਚ ਇੱਕ ਕਮਰੇ ਦਾ ਘਰ ਹੋਵੇ, ਇੱਕ ਕਮਰਾ ਹੋਵੇ, ਉਹ ਜੇ 124 ਵੋਟਾਂ ਬਣ ਜਾਣ, ਕੀ ਇਹ ਡੈਮੋਕ੍ਰੇਸੀ ਨੂੰ ਬਚਾਉਣ ਵਾਲੀ ਕਿ ਡੈਮੋਕ੍ਰੇਸੀ ਖਤਮ ਕਰਨ ਵਾਲੀ ਗੱਲ ਆ? ਇਹ ਚੀਜ਼ ਅਸੀਂ ਲੈ ਕੇ ਜਾਣਾ। ਮੈਂ ਖਾਸ ਕਰਕੇ ਪੰਜਾਬ ਵਾਲਿਓ, ਸਾਡੀਆਂ ਵੀ ਇਲੈਕਸ਼ਨ ਆਉਣ ਵਾਲੀਆਂ ਨੇ, ਇਹ ਆਇਡੈਂਟੀਫਾਈ ਕਰਦੇ ਨੇ ਕਿ ਕਿਹੜਾ ਕਾਂਗਰਸੀ ਦਾ ਘਰ ਆ, ਉਹਦੀ ਵੋਟ ਕੱਟ ਦਿੱਤੀ ਜਾਏ। ਇਹ ਵਰਕਰਾਂ ਨੂੰ ਵੀ ਚਾਹੀਦਾ ਕਿ ਆਪਣੇ ਆਪਣੇ ਪਿੰਡਾਂ ਦੀਆਂ ਵੋਟਰ ਲਿਸਟਾਂ ਹੁਣੇ ਕਢਾ ਲਓ। ਹੋਰ ਮਹੀਨੇ ਨੂੰ ਇਹਨਾਂ ਨੇ ਇਲੈਕਸ਼ਨ ਕਮਿਸ਼ਨ ਨੇ ਪੰਜਾਬ ਦੀਆਂ ਵੋਟਰ ਲਿਸਟਾਂ ਵੀ ਜਿਹੜੀਆਂ ਨੇ ਆਨਲਾਈਨ ਜਿਹੜੀਆਂ ਨੇ ਉਹ ਬੰਦ ਕਰ ਦੇਣੀਆਂ ਤੇ ਸਾਨੂੰ ਉਹ ਵੀ ਨਹੀਂ ਮਿਲਦੀਆਂ। ਇਹ ਕਰਕੇ ਸਾਰੇ ਤਗੜੇ ਹੋ ਕੇ ਇਸ ਧੱਕੇਸ਼ਾਹੀ ਦਾ, ਇਹ ਨਾਦਰਸ਼ਾਹੀ ਦਾ ਜਵਾਬ ਸਾਨੂੰ ਇਕੱਠੇ ਦੇਣਾ ਪਏਗਾ।
ਕਾਂਗਰਸ ਦੇ ਕੌਮੀ ਜਨਰਲ ਸਕੱਤਰ ਰਾਹੁਲ ਗਾਂਧੀ ਨੇ ਭਾਜਪਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵੋਟ ਚੋਰੀ ਤੇ ਈਵੀਐਮ ਹੇਰਾਫੇਰੀ ਦੇ ਦੋਸ਼ ਲਗਾਏ। ਗੁਰਦਾਸਪੁਰ ਤੋਂ ਕਾਂਗਰਸ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਇਸ ਵਿਰੋਧ ਵਿੱਚ ਕੈਂਡਲ ਮਾਰਚ ਕੱਢਿਆ। ਰੰਧਾਵਾ ਦਾ ਕਹਿਣਾ ਹੈ ਕਿ ਵੋਟਰ ਸੂਚੀ ਵਿੱਚ ਕਈ ਲੋਕਾਂ ਦੀਆਂ ਵੋਟਾਂ ਝੂਠ ਮਾਰੇ ਹੋਏ ਦੱਸ ਕੇ ਕੱਟੀਆਂ ਗਈਆਂ। ਕਾਂਗਰਸ ਨੇ 17 ਤਰੀਕ ਨੂੰ ਵੱਡੀ ਜਾਗਰੂਕਤਾ ਮੁਹਿੰਮ ਸ਼ੁਰੂ ਕਰਨ ਦਾ ਐਲਾਨ ਕੀਤਾ।
ਪੂਰੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਕਮਿਸ਼ਨ ਇਸ ਗਵਰਨਮੈਂਟ ਦਾ, ਬੀਜੇਪੀ ਗਵਰਨਮੈਂਟ ਦਾ ਇੱਕ ਹੱਥ ਠੋਕਾ ਬਣ ਕੇ ਚੱਲ ਰਿਹਾ। ਸਾਡੀ ਪਾਰਟੀ ਔਰ ਜਿੰਨੇ ਅਸੀਂ ਅਲਾਇੰਸ ਆ, ਸਾਰੀਆਂ ਹੀ ਪਾਰਟੀਆਂ ਉਦੋਂ 300 ਐਮਪੀ ਜਿਹੜੇ ਸੀਗੇ ਉਹ ਇਲੈਕਸ਼ਨ ਕਮਿਸ਼ਨ ਨੂੰ ਮਿਲਣ ਲਈ ਗਏ। ਔਰ ਪਹਿਲੀ ਵਾਰੀ ਹੋਇਆ ਹਿਸਟਰੀ ਦੇ ਵਿੱਚ ਕਿ ਜਿਹੜੇ ਕਾਨੂੰਨ ਬਣਾਉਣ ਵਾਲੇ, ਕਾਨੂੰਨ ਘਾੜੇ, ਜਿਨ੍ਹਾਂ ਨੂੰ ਆਪਾਂ ਲਾਅ ਮੇਕਰ ਕਹਿੰਦੇ, ਐਮਪੀ ਜਾਂ ਐਮਐਲਏ, ਉਹਨਾਂ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਜਾਵੇ ਔਰ ਉਹਨਾਂ ਐਮਪੀ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹ ਅੰਗਰੇਜ਼ਾਂ ਨਾਲੋਂ ਵੀ ਮਾੜੀ ਸਰਕਾਰ ਆ। ਉਹਦੇ 'ਚ ਇੱਕੋ ਹੀ ਮੰਗ ਸਾਡੀ ਹੈ ਕਿ ਸਾਨੂੰ ਇਲੈਕਟ੍ਰੋਨਿਕ ਜਿਹੜੀਆਂ ਲਿਸਟਾਂ ਨੇ, ਆਨਲਾਈਨ ਲਿਸਟਾਂ ਨੇ, ਉਹ ਵੀ ਇਲੈਕਸ਼ਨ ਕਮਿਸ਼ਨ ਨੇ ਬੰਦ ਕਰ ਦਿੱਤੀਆਂ। ਜੇ ਤੇ ਕਾਂਗਰਸੀ ਜਾਂ ਉਹਨਾਂ ਦੇ ਆਪੋਜੀਸ਼ਨ ਜਿਹੜੀ ਆ ਬੀਜੇਪੀ ਦੀ, ਉਹ ਲਿਸਟਾਂ ਮੰਗਣ ਤੇ ਕਹਿੰਦੇ ਨਹੀਂ, ਤੇ ਜੇ ਅਨੁਰਾਗ ਠਾਕਰ ਇੱਕ ਦਿਨ ਚ ਨਹੀਂ, 2 ਘੰਟਿਆਂ 'ਚ 6 ਕੰਸਟੀਚੁਐਂਸੀ ਦੀਆਂ ਜਿਹੜੀਆਂ ਲਿਸਟਾਂ ਉਹ ਲੈ ਕੇ ਉੱਥੇ ਖੜਾ ਹੋ ਜਾਂਦਾ। ਇਹ ਜਿਹੜੀਆਂ ਚੀਜ਼ਾਂ ਨੇ, ਇਲੈਕਸ਼ਨ ਕਮਿਸ਼ਨ ਨੇ ਇੱਕ ਸਾਬਤ ਕਰ ਦਿੱਤਾ ਕਿ ਜਿਹੜੀ ਰੂਲਿੰਗ ਪਾਰਟੀ ਆ ਉਹਦੇ ਲਈ ਸਭ ਕੁਝ ਆ, ਜਿਹੜੇ ਆਪੋਜੀਸ਼ਨ ਵਾਲੇ ਉਹਨਾਂ ਦੀਆਂ ਵੋਟਾਂ ਵੀ ਕੱਟਾਂਗੇ ਤੇ ਉਹਨਾਂ ਦੇ ਅਗੇਂਸਟ ਵੋਟਾਂ ਵੀ ਪਵਾਵਾਂਗੇ। ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਲੋਕਾਂ ਦੀ ਚੁਣੀ ਹੋਈ ਨਹੀਂ। ਪਹਿਲਾਂ ਇਹ ਹੁੰਦਾ ਸੀ ਕਿ ਵੋਟਰ ਜਿਹੜੇ ਨੇ ਉਹ ਸਰਕਾਰਾਂ ਚੁਣਦੇ ਸੀ। ਇਹ ਬੀਜੇਪੀ ਨੇ ਆ ਕੇ ਇਹ ਸਾਬਤ ਕਰ ਦਿੱਤਾ ਕਿ ਵੋਟਰਾਂ ਨੂੰ ਹੁਣ ਬੀਜੇਪੀ ਚੁਣੇਗੀ ਕਿ ਕਿਹੜਾ ਵੋਟਰ ਜਿਹੜਾ ਵੋਟ ਪਾ ਸਕਦਾ ਤੇ ਕਿਹੜਾ ਵੋਟਰ ਨਹੀਂ ਪਾ ਸਕਦਾ। ਇਹਦੇ ਲਈ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ 17 ਤਰੀਕ ਤੋਂ ਰਾਹੁਲ ਗਾਂਧੀ ਜਿੱਥੇ ਸਭ ਤੋਂ ਵੱਧ ਬਿਹਾਰ ਦੇ ਵਿੱਚ ਵੋਟਾਂ ਕੱਟੀਆਂ ਗਈਆਂ ਨੇ, ਉਥੋਂ ਪੈਦਲ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਔਰ ਇਹ ਪੂਰੇ 2 ਮਹੀਨੇ ਕੰਮ ਚੱਲਦਾ ਰਹੇਗਾ। ਔਰ ਸਰਕਾਰ ਦੇ, ਇਲੈਕਸ਼ਨ ਕਮਿਸ਼ਨ ਦੇ ਖਾਸ ਕਰਕੇ ਕੰਨ ਖੋਲ੍ਹਣੇ ਪੈਣਗੇ ਕਿ ਤੁਸੀਂ ਜੋ ਕਰ ਰਹੇ ਹੋ ਗਲਤ ਕਰ ਰਹੇ ਹੋ। ਤੁਸੀਂ ਇੱਕ ਸੰਵਿਧਾਨਕ ਕਨਸਟੀਟਿਊਸ਼ਨਲ ਬਾਡੀ ਹੋ, ਇਹਨੂੰ ਤੁਸੀਂ ਕਨਸਟੀਟਿਊਸ਼ਨਲ ਬਾਡੀ ਦਾ ਕੰਮ ਹੈ ਕਿ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਬਚਾਉਣਾ, ਪਰ ਇਹ ਉਹਨਾਂ ਦੇ ਨਾਲ ਭਾਈਵਾਲੀ ਕਰਕੇ ਇਹ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ।